ਜਿਹੜੇ ਆ ਮੋਗੇ ਦੇ ਪਾਣੀ ਹੈ, ਇਹ ਸਾਂਭਦਾ ਹੀ ਨਹੀਂ ਕੋਈ, ਨਹਿਰ ਦਾ ਪਾਣੀ ਨਹੀਂ ਸਾਂਭਦਾ ਕੋਈ।
ਹਾਂ।
ਕੋਈ ਖੇਤ ਗੇੜਾ ਨਹੀਂ ਮਾਰਦਾ, ਮਗਰ ਟੁੱਟੀ ਜਾਂਦੇ ਆ।
ਨਹੀਂ, ਉਹਦੇ ਵਰਗਾ ਹੈ ਨਹੀਂਗਾ।
ਤੇ ਟੁੱਟੀ ਜਾਂਦੇ ਆ, ਅਗਲਾ ਕਹਿੰਦਾ ਦੋ ਮੋਟਰ ਹੋਰ ਛੱਡ ਲਾਂਗੇ 2 ਘੰਟੇ। ਮੋਟਰਾਂ ਦੇ ਪਾਣੀ ਮਾੜੇ ਆ।
ਮਾੜੇ।
ਉਹ ਜ਼ਮੀਨਾਂ ਨੂੰ ਕਲਰ ਬਣਾਤਾ ਉਹਨਾਂ ਨੇ।
ਹਾਂ। ਰੇਹਾਂ ਸਪਰੇਆਂ ਤੇ ਹੋਣ ਲੱਗ ਗਈਆਂ ਸਬਜ਼ੀਆਂ, ਮਸ਼ੀਨਾਂ।
ਬਸ ਬਸ, ਹਾਂ, ਸਾਰਾ ਕੁਝ ਰੇਹ ਸਪਰੇਅ ਤੇ ਚੱਲਦਾ ਜੀ।
ਲੋਕਾਂ 'ਚ ਨਫ਼ਰਤ ਵੀ ਵੱਧ ਗਈ ਬਾਬਾ ਜੀ।
ਵੱਧ ਗਈ, ਵੱਧ ਗਈ, ਵੱਧ ਗਈ। ਇੱਕ ਦੂਜੇ ਦਾ ਈਰਖਾ।
ਈਰਖਾ ਵੱਧ ਗਈ।
ਬਹੁਤ ਜ਼ਿਆਦਾ ਵੱਧ ਗਈ।
ਬਹੁਤ ਵੱਧ ਗਈ।
ਜੇ ਹੁਣ ਆਪਾਂ ਇੱਥੇ ਬੈਠੇ ਆ ਨਾ, ਤੇ ਜਿਹੜਾ ਉੱਥੇ ਬੰਦਾ ਖੜਾ, ਉਹ ਮਤਲਬ ਈਰਖੇ ਕਰਦਾ ਉਹ ਯਾਰ ਉਹ ਕਿਵੇਂ ਬੈਠੇ ਆ, ਚਾਰ ਬੰਦੇ।
ਉਹ ਕਿਵੇਂ ਬੈਠੇ ਆ। ਉਹ ਆਖੂਗਾ ਵੀ ਮੈਂ ਨਹੀਂ ਚੱਲ ਕੇ ਜਾਣਾ, ਉਹ ਆਉਣ ਮੇਰੇ ਕੋਲ।
ਇਹੋ ਜਿਹਾ ਕੁਝ ਹੋਈ ਜਾਂਦਾ।
ਸਾਡਾ ਤਾਂ ਅੱਡਾ ਹੀ ਆ ਇੱਥੇ।
ਦਿਨੋਂ ਦਿਨ ਹੀ ਫਰਕ ਪਈ ਜਾਂਦਾ ਲੋਕਾਂ 'ਚ।
ਪਈ ਜਾਂਦਾ।
ਮੋਹ ਪਿਆਰ ਘਟ ਗਿਆ। ਆਉਣ ਵਾਲਾ ਸਮਾਂ ਤਾਂ ਇਦੋਂ ਵੀ ਮਾੜਾ ਹੋਣਾ ਬਾਬਾ ਜੀ ਫਿਰ।
ਮਾੜਾ ਮਾੜਾ ਹੀ ਹੋਣਾ। ਇਸ ਦਾ ਸਾਰੇ ਕਾਰੋਬਾਰ ਛੱਡ ਕੇ ਆ ਬੈਠੇ ਆ ਹੁਣ ਬੈਂਚ ਤੇ, ਕਰੀਏ ਕੀ?
ਕੀ ਕਰੀਏ?
ਜਦੋਂ ਹੁੰਦਾ ਹੀ ਨਹੀਂ ਕੁਛ।
ਨਹੀਂ ਹੁੰਦਾ, ਹਾਂ।
ਹਾਂ, ਬਥੇਰਾ
ਚਲੋ ਉਹ ਤਾਂ ਤੁਹਾਡੀ ਉਮਰ, ਤੁਸੀਂ ਬਹੁਤ ਪਹਿਲਾਂ ਕੀਤਾ, ਤੁਸੀਂ ਤਾਂ ਬੈਠਣਾ ਹੀ ਬੈਠਣਾ।
ਪਹਿਲਾਂ ਬਹੁਤ ਕਰਿਆ ਭਰਾਵਾ, ਵਾਧੂ ਕਰਿਆ।
ਇੱਕ ਉਮਰ ਹੁੰਦੀ ਹੈ ਆਰਾਮ ਲੈਣ ਦੀ ਵੀ।